आगा मारके बताया कलो तारे वधी वडिया भणा भई मु तारे जीको तराई जो कलाने चला ने घरे पईसा तारती राते जाती चलो खाली थई कोई जग्या जाती नती

ਆਜਾ ਤੇ ਥੋੜੀ ਨਹੀਂ ਨਾ ਨਾ ਕੁੜਤਾ ਨਾ ਪੈਣ ਮੈਂ ਬਹੁਤ ਆ ਰਿਆ ਜੋ ਦਾਦੀ ਨੂੰ ਮੁਧੀ تمہਾਰੋ ਤੁੰਗੋ ਗੋਢੀ ਆਲੀ اےੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋੋ